ਕੀ ਅੰਮ੍ਰਿਤਪਾਲ ਸਿੰਘ ਨੂੰ RSS ਬੈਕ ਕਰ ਰਹੀ ਹੈ? ਕੀ ਅੰਮ੍ਰਿਤਪਾਲ ਸਿੰਘ RSS ਦੀ ਖੇਡ ਹੈ? ਕੀ ਪੰਜਾਬ ਦੀ ਪੰਥਕ ਸਿਆਸਤ RSS ਦੇ ਉਣੇ ਹੋਏ ਜਾਲ ਦੇ ਵਿੱਚ ਉਲਝ ਚੁੱਕੀ ਹੈ? ਕੀ ਅੰਮ੍ਰਿਤਪਾਲ ਇਲੈਕਸ਼ਨ ਲੜ ਕੇ ਜੇਲ੍ਹ 'ਚੋਂ ਬਾਹਰ ਆ ਸਕਦੇ ਨੇ? ਕੀ ਚੋਣਾਂ ਤੋਂ ਬਾਅਦ ਅੰਮ੍ਰਿਤਪਾਲ ਜੇਕਰ ਜਿੱਤ ਜਾਂਦੇ ਨੇ ਤਾਂ ਉਹ ਜੇਲ੍ਹ 'ਚੋਂ ਬਾਹਰ ਆ ਜਾਣਗੇ? ਕੀ ਅੰਮ੍ਰਿਤਪਾਲ ਨੂੰ ਜਿਹੜਾ ਹੈ ਉਹ ਭਾਜਪਾ ਦੇ ਵੱਲੋਂ ਸਪੋਰਟ ਕੀਤੀ ਜਾ ਰਹੀ ਹੈ? ਆਖਿਰਕਾਰ ਇਹ ਮਸਲੇ, ਇਹ ਸਵਾਲ ਕਿਉਂ ਉੱਠੇ ਨੇ? ਇਹਨਾਂ ਸਿਆਸੀ ਸਵਾਲਾਂ ਦੇ ਜਵਾਬ ਤਲਾਸ਼ਦੇ ਹਾਂ Lok Point News ਦੇ ਖਾਸ ਪ੍ਰੋਗਰਾਮ ਸਿਆਸੀ ਅਨੁਵਾਦ ਦੇ ਵਿੱਚ। ਤੁਸੀਂ ਜੁੜੇ ਹੋ ਮੇਰੇ ਨਾਲ ਹਰਿੰਦਰ ਬਾਜਵਾ ਦੇ ਨਾਲ ਅਤੇ ਗੱਲ ਕਰਦੇ ਹਾਂ ਕਿ ਇਹ ਸਵਾਲ ਕਿਉਂ ਪੈਦਾ ਹੋਏ, ਇਹ ਸਵਾਲ ਕਿੱਥੋਂ ਨਿਕਲ ਕੇ ਆਏ, RSS ਕਿਵੇਂ ਬੈਕ ਕਰ ਰਹੀ ਹੈ, ਕੀ ਸਥਿਤੀਆਂ ਨੇ, RSS ਕਿਵੇਂ ਜਿਹੜਾ ਅੰਮ੍ਰਿਤਪਾਲ ਨੂੰ ਪ੍ਰੋਜੈਕਟ ਕਰ ਰਹੀ ਹੈ, ਇਹ ਇੱਕ ਵੱਡਾ ਸਵਾਲ ਹੈ। ਕੀ ਅੰਮ੍ਰਿਤਪਾਲ ਜਿਹੜਾ ਜੇਕਰ ਉਹ ਚੋਣ ਜਿੱਤ ਜਾਂਦੇ ਨੇ ਤਾਂ ਉਹ ਜੇਲ੍ਹ ਚੋਂ ਬਾਹਰ ਆ ਸਕਣਗੇ? ਇਹ ਦੂਜਾ ਵੱਡਾ ਸਵਾਲ ਹੈ। ਗੱਲ ਕਰਦੇ ਹਾਂ ਵਿਰਸਾ ਸਿੰਘ ਵਲਟੋਹਾ ਦੀ। ਵਿਰਸਾ ਸਿੰਘ ਵਲਟੋਹਾ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਆਪਣੇ ਪੇਜ ਦੇ ਉੱਤੇ ਤੇ ਉਹਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕਹੀਆਂ ਨੇ। ਅੰਮ੍ਰਿਤਪਾਲ ਸਿੰਘ ਦੇ ਸਰੈਂਡਰ ਨੂੰ ਲੈ ਕੇ, ਆਤਮ ਸਮਰਪਣ ਨੂੰ ਲੈ ਕੇ ਪੁਲਿਸ ਅੱਗੇ ਇਹ ਵੀ ਬਹੁਤ ਗੱਲਾਂ ਉਹਨਾਂ ਨੇ ਆਖੀਆਂ ਨੇ। ਅੰਮ੍ਰਿਤਪਾਲ ਸਿੰਘ ਦੀ ਪਹਿਲਾਂ ਇਹ ਗੱਲ ਕਰ ਲੈਂਦੇ ਆ ਕਿ RSS ਦੀ ਬੈਕ ਗੱਲ ਕਿਵੇਂ ਸਾਹਮਣੇ। ਵਿਰਸਾ ਸਿੰਘ ਵਲਟੋਹਾ ਨੇ ਬੜਾ ਇਲਜ਼ਾਮ ਵੱਡਾ ਲਾਇਆ ਹੈ। ਉਹਨਾਂ ਨੇ ਕਿਹਾ ਕਿ RSS ਨੇ ਐਲਾਨ ਕੀਤਾ ਹੈ ਕਿ ਅੰਮ੍ਰਿਤਪਾਲ ਚੋਣ ਲੜੇਗਾ। ਉਹਨਾਂ ਦਾ ਇਸ਼ਾਰਾ ਰਾਜਦੇਵ ਖਾਲਸਾ ਵੱਲ ਸੀ। ਰਾਜਦੇਵ ਖਾਲਸਾ ਕਿਸੇ ਤੋਂ ਲੁਕੀ ਛਿਪੀ ਗੱਲ ਨਹੀਂ ਕਿ ਉਹ ਰਾਸ਼ਟਰੀ ਸਿੱਖ ਸੰਗਤ ਦੇ ਨਾਲ ਜੁੜੇ ਹੋਏ ਨੇ। ਰਾਸ਼ਟਰੀ ਸਿੱਖ ਸੰਗਤ ਕਿਸੇ ਤੋਂ ਲੁਕੀ ਗੱਲ ਨਹੀਂ, ਉਹ RSS ਨਾਲ ਜੁੜੀ ਹੋਈ ਹੈ। ਇਹ ਗੱਲ ਬੜੀ ਸਪਸ਼ਟ ਹੈ। ਇੱਕ ਸਮੇਂ ਸਿੱਖ ਸੰਗਤ, ਰਾਸ਼ਟਰੀ ਸਿੱਖ ਸੰਗਤ ਅਤੇ ਪੰਜਾਬ ਦੇ ਅੰਦਰ ਪੰਥਕ ਗਰਮ ਖਿਆਲੀਆਂ ਦੇ ਵਿਚਕਾਰ ਟਕਰਾਅ ਜਿਹੜਾ ਲਗਾਤਾਰ ਵੇਖਿਆ ਜਾਂਦਾ ਰਿਹਾ। ਪਟਿਆਲਾ ਦੇ ਵਿੱਚ ਰਾਸ਼ਟਰੀ ਸਿੱਖ ਸੰਗਤ ਦੇ ਪ੍ਰਧਾਨ ਦੀ ਜਿਹੜੀ ਹੈ ਉਹ ਵੀ ਕਤਲ ਕੀਤਾ ਗਿਆ। ਤਾਂ ਇਹ ਚੀਜ਼ਾਂ ਲਗਾਤਾਰ ਦੇਖੀਆਂ ਜਾਂਦੀਆਂ। ਆਖਿਰਕਾਰ ਰਾਜਦੇਵ ਖਾਲਸਾ ਹੀ ਕਿਉਂ ਨੋਮੀਨੇਸ਼ਨ ਦੀ ਗੱਲ ਕਰ ਰਹੇ ਨੇ, ਕਿਉਂ ਇਲੈਕਸ਼ਨ ਲੜਨ ਦੀ ਗੱਲ ਕਰ ਰਹੇ ਨੇ? ਵਿਰਸਾ ਸਿੰਘ ਵਲਟੋਹਾ ਦਾ ਇਹ ਵੱਡਾ ਪ੍ਰਸ਼ਨ ਹੈ। ਇਹ ਵੱਡਾ ਪ੍ਰਸ਼ਨ ਇਸ ਕਰਕੇ ਵੀ ਬਣ ਜਾਂਦਾ ਹੈ ਵਾਸਤਵ ਦੇ ਵਿੱਚ, ਅਸਲ ਦੇ ਵਿੱਚ, ਕਿ ਆਖਿਰਕਾਰ ਰਾਜਦੇਵ ਖਾਲਸਾ ਇੱਕ ਵਕੀਲ ਹੋਣ ਦੇ ਨਾਤੇ ਠੀਕ ਹੈ, ਰਾਜਦੇਵ ਖਾਲਸਾ ਨੇ ਤਾਂ ਜਦੋਂ ਅਸਮ ਦੇ ਵਿੱਚ ਮੀਡੀਆ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਉੱਥੇ ਕਿਹਾ ਕਿ ਮੇਰੀ ਉਹਨਾਂ ਦੇ ਮਾਤਾ ਪਿਤਾ ਨਾਲ ਗੱਲਬਾਤ ਨਹੀਂ ਹੋਈ, ਪਰ ਉਹ ਇਲੈਕਸ਼ਨ ਲੜਨਗੇ। ਹੁਣ ਸਵਾਲ ਵਿਰਸਾ ਸਿੰਘ ਵਲਟੋਹਾ ਨੇ ਬੜੇ ਗੰਭੀਰ ਚੁੱਕੇ ਨੇ। ਵਿਰਸਾ ਸਿੰਘ ਵਲਟੋਹਾ ਪੁੱਛਦੇ ਆ ਕਿ ਅਸੀਂ ਵੀ ਜੇਲ੍ਹਾਂ ਕੱਟੀਆਂ। ਵਿਰਸਾ ਸਿੰਘ ਹੁਣੀ ਕਹਿੰਦੇ ਕਿ ਉੱਥੇ ਤਾਂ ਹਵਾ ਨਹੀਂ ਜਾਂਦੀ ਜੇਕਰ ਪ੍ਰਸ਼ਾਸਨ ਚਾਹੇ ਤਾਂ। ਅੰਮ੍ਰਿਤਪਾਲ ਸਿੰਘ ਦੀਆਂ ਵਾਇਸ ਰਿਕਾਰਡਿੰਗਾਂ ਕਿਵੇਂ ਆ ਰਹੀਆਂ ਨੇ? ਅੰਮ੍ਰਿਤਪਾਲ ਸਿੰਘ ਨੂੰ ਆਈਫੋਨ ਕਿਹਨੇ ਦਿੱਤਾ ਹੈ? ਟੀਵੀ ਕਿਹਨੇ ਦਿੱਤਾ? ਇਹ ਸੁਭਾਵਿਕ ਜਿਹੀ ਗੱਲ ਹੈ ਨਾ ਕਿ ਜਦੋਂ ਤੁਸੀਂ ਕੌਮੀ ਸੁਰੱਖਿਆ ਕਾਨੂੰਨ ਯਾਨੀ ਕਿ NSA ਅਧੀਨ ਜੇਲ੍ਹ ਦੇ ਵਿੱਚ ਬੰਦ ਹੋਵੋ, ਐਡਾ ਵੱਡਾ ਤੁਹਾਡੇ ਤੇ ਕਾਨੂੰਨ ਲਾ ਕੇ ਤੁਹਾਨੂੰ ਜੇਲ੍ਹ 'ਚ ਡੱਕਿਆ ਹੋਵੇ, ਤੁਸੀਂ ਕੌਮੀ ਸੁਰੱਖਿਆ ਲਈ ਖਤਰਾ ਗਰਦਾਨੇ ਹੋਵੋ, ਤਾਂ ਤੁਹਾਡੀ ਬੈਰਕ ਦੇ ਵਿੱਚੋਂ ਆਈਫੋਨ ਮਿਲਣੇ, ਤੁਹਾਡੀ ਬੈਰਕ ਦੇ ਵਿੱਚੋਂ ਤੁਹਾਡੇ ਵਾਇਸ ਨੋਟ ਬਾਹਰ ਆਉਣੇ, ਇਹ ਆਪਣੇ ਆਪ 'ਚ ਸਵਾਲ ਤੇ ਸ਼ੰਕੇ ਖੜੇ ਕਰਦੇ ਨੇ। ਤੇ ਇਹਨਾਂ ਦਾ ਜਵਾਬ ਅੰਮ੍ਰਿਤਪਾਲ ਹੋਣਾਂ ਦੀ ਧਿਰ ਨੂੰ ਦੇਣਾ ਪੈਣਾ ਹੈ ਕਿ ਆਖਰ ਉਹਨਾਂ ਕੋਲੇ ਕਿਵੇਂ ਗਏ। ਸੁਭਾਵਿਕ ਜਿਹੀ ਗੱਲ ਹੈ ਕਿ ਜਾਂ ਤਾਂ ਜੇਲ੍ਹ ਪ੍ਰਸ਼ਾਸਨ ਰਲਿਆ ਹੋ ਸਕਦਾ ਹੈ ਜਾਂ ਫਿਰ ਭਾਰਤ ਦੀਆਂ ਉਹ ਏਜੰਸੀਆਂ ਰਲੀਆਂ ਹੋ ਸਕਦੀਆਂ ਜਿਹੜੀਆਂ ਪੰਜਾਬ ਦਾ ਲਗਾਤਾਰ ਮਾਹੌਲ ਖਰਾਬ ਕਰਨ ਦੇ ਵਿੱਚ ਲੱਗੀਆਂ ਰਹਿੰਦੀਆਂ ਨੇ। ਉਹ ਕਿਹੜੀਆਂ ਏਜੰਸੀਆਂ ਨੇ, ਤੁਹਾਨੂੰ ਖੁਦ ਨੂੰ ਪਤਾ ਹੈ ਕਿ ਭਾਰਤ ਦੀਆਂ ਖੂਫੀਆ ਏਜੰਸੀਆਂ ਕਿਸ ਤਰ੍ਹਾਂ ਨਾਲ ਕੰਮ ਕਰਦੀਆਂ ਨੇ।
ਦੂਜਾ ਸਵਾਲ ਵਿਰਸਾ ਸਿੰਘ ਵਲਟੋਹਾ ਦਾ ਇਹ ਹੈ ਕਿ ਜਦੋਂ RSS ਦਾ ਬੰਦਾ ਇਹ ਗੱਲ ਕਹਿ ਰਿਹਾ ਹੈ ਕਿ ਅੰਮ੍ਰਿਤਪਾਲ ਹੁਣੀ ਚੋਣ ਲੜਨਗੇ, ਤਾਂ ਅੰਮ੍ਰਿਤਪਾਲ ਹੁਣਾਂ ਦੇ ਜਿਹੜਾ ਪਾਸਿਓਂ ਕੋਈ ਠੋਸ ਇਸ ਦਾ ਉੱਤਰ ਨਹੀਂ ਆਇਆ। ਵਿਰਸਾ ਸਿੰਘ ਵਲਟੋਹਾ ਨੇ ਲਲਕਾਰਿਆ, ਪਰ ਨਿਮਰਤਾ ਸਹਿਤ ਲਲਕਾਰਿਆ ਕਿ ਆਜੋ ਮੇਰੇ ਨਾਲ ਡਿਬੇਟ ਕਰ ਲਓ, ਸਵਾਲ ਤੁਹਾਡੇ, ਮੈਂ ਕੋਈ ਸਵਾਲ ਵੀ ਨਹੀਂ ਕਰਦਾ, ਮੈਂ ਸਿਰਫ ਜਵਾਬ ਦੇਵਾਂਗਾ। ਉਹਨਾਂ ਨੇ ਆਪਣੀਆਂ ਸਾਰੀਆਂ ਜਿਹੜੀਆਂ ਉਹਨਾਂ ਨਾਲ ਹੱਡ ਬੀਤੀਆਂ ਖਾੜਕੂ ਸੰਘਰਸ਼ ਦੇ ਦੌਰਾਨ ਉਹ ਦੱਸੀਆਂ। ਵਿਰਸਾ ਸਿੰਘ ਵਲਟੋਹਾ 'ਚ ਬਹੁਤ ਸਾਰੀਆਂ ਕਮੀਆਂ ਹੋ ਸਕਦੀਆਂ ਨੇ। ਵਿਰਸਾ ਸਿੰਘ ਵਲਟੋਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਪੰਥਕ ਹਲਕੇ ਦੇ ਅੰਦਰ ਜੋ ਨਾਰਾਜ਼ਗੀ ਆ ਉਹ ਜਾਇਜ਼ ਹੋ ਸਕਦੀ ਹੈ, ਪਰ ਵਿਰਸਾ ਸਿੰਘ ਵਲਟੋਹਾ ਦੇ ਇਹਨਾਂ ਸਵਾਲਾਂ ਦੇ ਜਵਾਬ ਤਾਂ ਦੇਣੇ ਬਣਦੇ ਆ ਕਿ ਜਿਹੜੇ ਉਹਨਾਂ ਦੇ ਵੱਲੋਂ ਚੁੱਕੇ ਗਏ ਆ, ਜਾਂ ਫਿਰ ਇਹਨਾਂ ਨੂੰ ਸਿਰਫ ਗਾਲਾਂ ਕੱਢ ਕੇ ਹੀ ਸਾਰਿਆ ਜਾ ਸਕਦਾ ਹੈ। ਮੇਰਾ ਮੰਨਣਾ ਇਹ ਹੈ ਕਿ ਵਿਰਸਾ ਸਿੰਘ ਵਲਟੋਹਾ ਵੱਲੋਂ ਬੜੇ ਠੋਸ ਤਰੀਕੇ ਨਾਲ ਇਹ ਸਵਾਲ ਚੁੱਕੇ ਗਏ ਤੇ ਇਹਨਾਂ ਸਵਾਲਾਂ ਦਾ ਹੀ ਜਵਾਬ ਦੇਣੇ ਬਣਦੇ। ਫਿਰ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਬੜਾ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ ਵੀ, ਧਰਾਤਲ ਤੇ ਵੀ, ਕਿ ਜੇਕਰ ਅੰਮ੍ਰਿਤਪਾਲ ਸਿੰਘ ਲੋਕ ਸਭਾ ਮੈਂਬਰ ਬਣ ਗਏ ਤਾਂ ਉਹ ਜੇਲ੍ਹ ਚੋਂ ਬਾਹਰ ਆ ਜਾਣਗੇ। ਤਾਂ ਉਹਨਾਂ ਨੇ ਉਦਾਹਰਨ ਦਿੱਤੀ ਕਿ ਮੌਜੂਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਚਲੋ ਯੂਨੀਅਨ ਟੈਰੀਟਰੀ ਦਾ ਮੁੱਖ ਮੰਤਰੀ ਲਾ ਲਓ, ਹੇਮੰਤ ਸੋਰੇਨ ਮੌਜੂਦਾ ਮੁੱਖ ਮੰਤਰੀ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ, ਦੋਵੇਂ ਚੁਣੇ ਹੋਏ ਵਿਧਾਇਕ ਨੇ, ਤਾਂ ਇਹ ਤਾਂ ਬਾਹਰ ਨਹੀਂ ਆ ਸਕੇ। ਇਹ ਤਾਂ ਜ਼ਮਾਨਤਾਂ ਦੇ ਲਈ ਲਗਾਤਾਰ ਕਦੇ ਹਾਈ ਕੋਰਟ ਕਦੇ ਸੁਪਰੀਮ ਕੋਰਟ 'ਚ ਰਿਟਾਂ ਲਾ ਰਹੇ ਨੇ ਤੇ ਤਰਲੇ ਕੱਢ ਰਹੇ ਨੇ, ਦਲੀਲਾਂ ਦੇ ਰਹੇ ਨੇ, ਉਹ ਤਾਂ ਬਾਹਰ ਆਏ ਨਹੀਂ, ਤਾਂ ਫਿਰ ਅੰਮ੍ਰਿਤਪਾਲ ਕਿਵੇਂ ਆ ਜਾਏਗਾ? ਇਹ ਇੱਕ ਵੱਡਾ ਤੇ ਮੇਜਰ ਸਵਾਲ ਹੈ ਕਿ ਜਿਹੜਾ ਇਹ ਪ੍ਰਚਾਰ ਕਰਿਆ ਜਾ ਰਿਹਾ ਹੈ ਕਿ ਇਹ ਸੱਚਾ ਹੈ ਕਿ ਝੂਠਾ। ਜਿੰਨੀ ਕੁ ਕਾਨੂੰਨ ਦੀ ਜਾਣਕਾਰੀ ਮੈਂ ਰੱਖਦਾ ਜਾਂ ਮੈਂ ਕਾਨੂੰਨ ਦੇ ਮਾਹਿਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਦੇ ਵਿੱਚ ਇਹ ਗੱਲ ਨਿਕਲ ਕੇ ਆਈ ਹੈ ਕਿ ਅਜਿਹਾ ਕੋਈ ਕਾਨੂੰਨ ਨਹੀਂ ਕਿ ਇੱਕ ਬੰਦਾ ਜਿਹੜਾ ਕਿ ਕਿਸੇ ਜੁਰਮ ਦੇ ਅਧੀਨ ਜੇਲ੍ਹ 'ਚ ਹੋਵੇ ਤੇ ਉਹ ਚੋਣ ਲੜੇ ਤੇ ਉਹ ਬਾਇੱਜ਼ਤ ਬਰੀ ਹੋ ਜਾਵੇ, ਅਜਿਹਾ ਕਾਨੂੰਨ ਕੋਈ ਨਹੀਂ। ਇਹ ਸਭ ਤੋਂ ਵੱਡਾ ਝੂਠ ਅੰਮ੍ਰਿਤਪਾਲ ਦੇ ਸਮਰਥਕਾਂ ਤੇ ਪ੍ਰਚਾਰ ਕਰਨ ਵਾਲਿਆਂ ਵੱਲੋਂ ਬੋਲਿਆ ਜਾ ਰਿਹਾ ਹੈ, ਕਿਉਂਕਿ ਭਾਰਤੀ ਜਿਹੜੀ ਡੰਡਵਾਲੀ ਹੈ ਉਹਦੀਆਂ ਕਿਸੇ ਵੀ ਧਾਰਾਵਾਂ ਦੇ ਅੰਦਰ ਅਜਿਹੀ ਵਿਵਸਥਾ ਨਹੀਂ ਹੈ, ਅਜਿਹਾ ਪ੍ਰਬੰਧ ਨਹੀਂ ਹੈ ਕਿ ਕੋਈ ਵਿਅਕਤੀ ਚੋਣ ਲੜੇ, ਜੇਕਰ ਉਹ ਚੋਣ ਜਿੱਤ ਜਾਂਦਾ ਤਾਂ ਉਹ ਬਾਹਰ ਆ ਜਾਵੇਗਾ। ਇਹ ਸਭ ਤੋਂ ਵੱਡਾ ਝੂਠ ਬੋਲਿਆ ਜਾ ਰਿਹਾ। ਇਹਨੂੰ ਇਹ ਐਸਾ ਪ੍ਰਤੱਖ ਪ੍ਰਮਾਣ ਸੱਚ ਹੈ ਕਿ ਜਿਸ ਨੂੰ ਪ੍ਰਮਾਣ ਦੀ ਲੋੜ ਨਹੀਂ ਹੈਗੀ। ਇਹ ਨੰਗਾ ਚਿੱਟਾ ਸੱਚ ਹੈ ਕਿ ਐਸਾ ਨਹੀਂ ਹੋ ਸਕਦਾ ਕਿ ਅੰਮ੍ਰਿਤਪਾਲ ਚੋਣ ਲੜੇ, ਫਿਰ ਜਿੱਤ ਜੇ ਤੇ ਫਿਰ ਉਹ ਬਾਹਰ ਆ ਜਾਵੇ। ਇਹ ਸੌਖਾ ਨਹੀਂ, ਕਿਉਂਕਿ ਉਹਨਾਂ ਦਾ NSA ਸਾਲ ਲਈ ਵਧਿਆ ਤਾਂ ਉਹਨਾਂ ਨੂੰ ਸਾਲ ਤੋਂ ਬਾਅਦ ਲਗਭਗ ਬਾਹਰ ਆ ਜਾਣਾ, ਜੇਕਰ ਪਹਿਲਾਂ ਕੋਈ ਅਦਾਲਤ ਇਸ NSA ਨੂੰ ਪ੍ਰਵੋਕ ਯਾਨੀ ਕਿ ਖਤਮ ਨਹੀਂ ਕਰ ਦਿੰਦੀ। ਜੇਕਰ ਕੋਈ ਅਦਾਲਤ ਇੱਦਾਂ ਕਰ ਦਿੰਦੀ ਹੈ ਤਾਂ ਇੱਕੋ ਇੱਕ ਹੱਲ ਹੈ ਕਿ ਉਹ ਬਾਹਰ ਆ ਸਕਦੇ ਨੇ। ਜਦੋਂ NSA ਖਤਮ ਹੋ ਗਿਆ ਤਾਂ ਜਿਹੜਾ ਉਹਨਾਂ ਤੇ ਅਜਨਾਲੇ ਵਾਲਾ ਪਰਚਾ ਦਰਜ ਹੋਇਆ ਹੈ ਜਾਂ ਹੋਰ ਪਰਚੇ ਦਰਜ ਹੋਏ ਆ, ਉਹਨਾਂ 'ਚ ਉਹਨਾਂ ਨੂੰ ਜ਼ਮਾਨਤ ਲੈਣੀ ਪਵੇਗੀ। ਇਹ ਇੱਕ ਸੱਚ ਹੈ। ਜਿਹੜੇ ਲੋਕ ਇਹ ਕਹਿ ਕੇ ਤੁਹਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਉਹ ਜੇਲ੍ਹ 'ਚੋਂ ਬਾਹਰ ਆ ਜਾਣਗੇ, ਇਹ ਸਭ ਤੋਂ ਵੱਡਾ ਝੂਠ ਹੈ ਅਤੇ ਇਹੀ ਵੱਡਾ ਕਾਰਨ ਹੈ ਕਿ ਜੋ ਅੰਮ੍ਰਿਤਪਾਲ ਦੀ ਚੋਣ ਮੁਹਿੰਮ ਅਤੇ ਉਹਨਾਂ ਦੇ ਚੋਣ ਮੈਦਾਨ 'ਚ ਆਉਣ ਨੂੰ ਸਭ ਤੋਂ ਵੱਧ ਸ਼ੱਕੀ ਬਣਾ ਦਿੰਦਾ। ਤੇ ਦੂਜੀ ਗੱਲ RSS ਵਾਲੀ, RSS ਦਾ ਬੰਦਾ ਜਿਹੜਾ ਐਲਾਨ ਕਰੇ ਆ ਕੇ, ਇਹ ਦੋਵੇਂ ਚੀਜ਼ਾਂ ਇਸ ਨੂੰ ਬਹੁਤ ਸ਼ੱਕੀ ਬਣਾ ਦਿੰਦੀਆਂ ਨੇ। ਤੀਜੀ ਗੱਲ ਜਿਹੜੀ ਵਲਟੋਹਾ ਹੋਰੀ ਇਸ ਮਾਮਲੇ 'ਚ ਕਰਦੇ ਆ, ਵਲਟੋਹਾ ਹੋਰੀ ਕਹਿੰਦੇ ਆ ਕਿ ਜਿਹੜਾ ਕੁਰਬਾਨੀਆਂ ਦੀ ਗੱਲ ਕਰ ਲਈ ਉਹਨਾਂ ਨੇ, ਕੁਰਬਾਨੀਆਂ 'ਚ ਵੀ ਦੱਸਿਆ ਕਿ ਕਿਹਾ ਜਾਂਦਾ ਵਲਟੋਹਾ ਹੋਰਾਂ ਬਾਰੇ ਵੀ ਕਿ ਵਲਟੋਹਾ ਹੋਰੀ ਹੱਥ ਖੜੇ ਕਰਕੇ ਬਾਹਰ ਨਿਕਲ ਆਏ। ਉਹਨਾਂ ਨੇ ਕਿਹਾ ਕਿ 23 ਜਾਣੇ ਹੋਰ ਆਏ ਸੀ, ਉਹਨਾਂ ਬਾਰੇ ਤੁਸੀਂ ਕਿਉਂ ਨਹੀਂ ਕਹਿੰਦੇ, ਉਹਨਾਂ ਬਾਰੇ ਤੁਸੀਂ ਕਿਉਂ ਨਹੀਂ ਗੱਲ ਕਰਦੇ? ਅੰਮ੍ਰਿਤਪਾਲ ਦੇ ਸਰੈਂਡਰ ਨੂੰ ਲੈ ਕੇ ਅੰਮ੍ਰਿਤਪਾਲ ਦਾ ਧੜਾ ਕਥਿਤ ਤੌਰ ਤੇ ਉਸ ਨੂੰ ਗ੍ਰਿਫਤਾਰੀ ਕਹਿੰਦਾ, ਪਰ ਵਲਟੋਹਾ ਹੋਰਾਂ ਨੇ ਸਬੂਤਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਭਾਈ ਜਸਵੀਰ ਸਿੰਘ ਰੋਡੇ ਨੂੰ ਪੁੱਛ ਲਓ ਕਿ ਕਿਸ ਤਰ੍ਹਾਂ ਨਾਲ ਭਾਈ ਜਸਵੀਰ ਸਿੰਘ ਰੋਡੇ ਦੀ ਜਿਹੜੀ ਵਿਚੋਲਗੀ ਦੇ ਨਾਲ ਜਿਹੜੇ ਅੰਮ੍ਰਿਤਪਾਲ ਹੋਰਾਂ ਨੇ ਪਿੰਡ ਰੋਡੇ ਦੇ ਵਿੱਚ ਆਤਮ ਸਮਰਪਣ ਕੀਤਾ, ਇਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਕਿ ਕਿਸ ਤਰ੍ਹਾਂ ਨਾਲ ਜਿਹੜਾ ਆਤਮ ਸਮਰਪਣ ਹੋਇਆ, ਜੋ ਵੀ ਉੱਥੇ ਹੋਇਆ ਉਹ ਸਾਰਿਆਂ ਨੇ ਤੁਸੀਂ ਵੇਖ ਹੀ ਲਿਆ। ਤੇ ਉਹ ਸਾਰੀ ਘਟਨਾਕ੍ਰਮ ਤੋਂ ਇਹੀ ਸਪਸ਼ਟ ਸੀ ਕਿ ਅੰਮ੍ਰਿਤਪਾਲ ਨੇ ਆਤਮ ਸਮਰਪਣ ਕੀਤਾ, ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋਈ। ਦੂਜੀ ਗੱਲ ਜਿਹੜੀ ਇਹ ਹੈ ਕਿ ਕੀ ਅੰਮ੍ਰਿਤਪਾਲ ਕਿਵੇਂ ਚੋਣ ਲੜ ਸਕਦੇ ਆ? ਵੱਡਾ ਪ੍ਰਸ਼ਨ ਤਾਂ ਇਹ ਹੈ ਕਿ ਅੰਮ੍ਰਿਤਪਾਲ ਤਾਂ ਕਹਿੰਦੇ ਸੀਗੇ ਕਿ ਮੈਂ ਤਾਂ ਭਾਰਤ ਦਾ ਨਾਗਰਿਕ ਹੀ ਨਹੀਂ ਸਮਝਦਾ ਆਪਣੇ ਆਪ ਨੂੰ, ਮੈਂ ਭਾਰਤ ਦੇ ਸੰਵਿਧਾਨ ਕਨਸਟੀਟਿਊਸ਼ਨ ਨੂੰ ਮੰਨਦਾ ਹੀ ਨਹੀਂਗਾ, ਜਿਹੜਾ ਪਾਸਪੋਰਟ ਆ ਉਹ ਤਾਂ ਸਿਰਫ ਇੱਕ ਜਿਹੜਾ ਸਫਰੀ ਦਸਤਾਵੇਜ਼ ਹੈ, ਟਰੈਵਲ ਡਾਕੂਮੈਂਟ ਹੈ, ਇੰਨੀ ਗੱਲ ਹੀ ਕਹਿੰਦੇ ਸੀ। ਤਾਂ ਫਿਰ ਹੁਣ ਉਹ ਕਿਵੇਂ ਨੋਮੀਨੇਸ਼ਨ ਕਰ ਦੇਣਗੇ? ਹੁਣ ਉਹ ਭਾਰਤ ਦੇ ਸੰਵਿਧਾਨ ਨੂੰ ਕਿਵੇਂ ਮੰਨਣ ਲੱਗੇ? ਤੁਹਾਡੀ ਜਾਣਕਾਰੀ ਲਈ ਦੱਸਦਾ ਕਿ ਜਦੋਂ ਵੀ ਕੋਈ ਵੀ ਉਮੀਦਵਾਰ ਕਿਸੇ ਵੀ ਚੋਣ ਦੇ ਲਈ ਲੋਕ ਸਭਾ, ਵਿਧਾਨ ਸਭਾ, ਵਿਧਾਨ ਪ੍ਰੀਸ਼ਦ, ਕਿਸੇ ਵੀ ਚੋਣ ਦੇ ਲਈ ਜਿਹੜਾ ਉਹ ਨੋਮੀਨੇਸ਼ਨ ਭਰਦਾ, ਯਾਨੀ ਕਿ ਆਪਣੇ ਨਾਮਜ਼ਦਗੀ ਦਾ ਕਾਗਜ਼ ਦਾਖਲ ਕਰਦਾ, ਤਾਂ ਉਹਨੂੰ ਭਾਰਤ ਦੇ ਸੰਵਿਧਾਨ ਦੀ ਸਹੁੰ ਚੁੱਕਣੀ ਪੈਂਦੀ ਹੈ। ਸਹੁੰ ਤੁਹਾਨੂੰ ਮੈਂ ਹਲਕੀ ਜਿਹੀ ਦੱਸ ਦਿੰਦਾ, ਉਹ 'ਚ ਕਹਿਣਾ ਹੁੰਦਾ ਕਿ ਮੈਂ ਫਲਾਨਾ ਸਿੰਘ ਭਾਰਤ ਦੇ ਸਭ ਸੱਚੇ ਦਿਲ ਨਾਲ ਜਾਂ ਫਿਰ ਕਿਸੇ ਜੋ ਵੀ ਰੱਬ ਨੂੰ ਮੰਨਦਾ ਜਿਹੜੇ ਨੂੰ ਉਹਦਾ ਨਾਂ ਲੈ ਕੇ ਮੈਂ ਸਹੁੰ ਖਾਂਦਾ ਹਾਂ ਕਿ ਮੈਂ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਹਮੇਸ਼ਾ ਜਿਹੜਾ ਵਫਾਦਾਰ ਰਵਾਂਗਾ, ਜਿਹੜਾ ਕਾਨੂੰਨ ਦੇ ਰਾਹੀਂ ਸਥਾਪਿਤ ਭਾਰਤ ਦਾ ਸੰਵਿਧਾਨ ਹੈ ਮੈਂ ਉਹਦੇ ਪ੍ਰਤੀ ਸਦਾ ਜਿਹੜਾ ਉਹ ਵਫਾਦਾਰ ਰਵਾਂਗਾ, ਮੈਂ ਭਾਰਤ ਦੀ ਪ੍ਰਭੂਸੱਤਾ ਤੇ ਅਖੰਡਤਾ ਨੂੰ ਕਾਇਮ ਰੱਖਾਂਗਾ। ਭਾਵ ਕਿ ਜੋ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜੇ 27 28 ਰਾਜ ਨੇ, ਇਹਨਾਂ ਦੀ ਜਿਹੜੀ ਯੂਨੀਅਨ ਹੈ, ਇਹਨੂੰ ਤੋੜਨ ਦੀ ਕੋਈ ਗੱਲ ਨਹੀਂ ਕਰਾਂਗਾ। ਤਾਂ ਅੰਮ੍ਰਿਤਪਾਲ ਹੁਣ ਤਾਂ ਸ਼ਰੇਆਮ ਖਾਲਿਸਤਾਨ ਦੀ ਗੱਲ ਕਰਦੇ ਆ, ਤਾਂ ਫਿਰ ਆਪਣੇ ਉਸੂਲਾਂ ਦੇ ਉੱਤੇ ਕਿਵੇਂ ਖੜੇ ਹੋਏ? ਇੱਕ ਇਹ ਵੱਡਾ ਪ੍ਰਸ਼ਨ ਹੈ ਕਿ ਜਿਹੜੇ ਉਸੂਲਾਂ ਦੀ ਗੱਲ ਤੁਸੀਂ ਕਰਦੇ ਸੀ, ਫਿਰ ਤਾਂ ਤੁਸੀਂ ਆਪ ਹੀ ਸ਼ੱਕੇ ਤੇ ਟੰਗ ਤੇ ਸਿਰਫ ਇਸ ਕਰਕੇ ਕਿ ਤੁਸੀਂ ਜੇਲ੍ਹ ਚੋਂ ਬਾਹਰ ਆ ਜਾਓਗੇ। ਇਹ ਤਾਂ ਅੰਮ੍ਰਿਤਪਾਲ ਹੁਣਾਂ ਨੂੰ ਵੀ ਪਤਾ ਹੈ ਤੇ ਅੰਮ੍ਰਿਤਪਾਲ ਨੂੰ ਚੋਣ ਲੜਾਉਣ ਵਾਲਿਆਂ ਦਾ ਨੂੰ ਵੀ ਪਤਾ ਹੈ ਕਿ ਅੰਮ੍ਰਿਤਪਾਲ ਇਸ ਤਰੀਕੇ ਨਾਲ ਜੇਲ੍ਹ ਚੋਂ ਬਾਹਰ ਨਹੀਂ ਆ ਸਕਦੇ। ਦਰਅਸਲ ਇਹਦੇ ਪਿੱਛੇ ਮਾਜਰੇ ਕਈ ਨੇ। ਆਪਾਂ ਥੋੜੀ ਜਿਹੀ ਗੱਲ ਕਰ ਰਹੇ ਹਾਂ ਕਿ ਨੋਮੀਨੇਸ਼ਨ ਕਿਵੇਂ ਭਰਿਆ ਜਾ ਸਕਦਾ, ਉਸ ਤੋਂ ਬਾਅਦ ਥੋੜਾ ਅੱਗੇ ਤੁਹਾਨੂੰ ਮੈਂ ਜਾਣ ਦੀ ਕੋਸ਼ਿਸ਼ ਕਰਦਾ। ਲੋਕ ਸਭਾ ਚੋਣਾਂ 2024 ਦੇ ਦੂਜੇ ਫੇਜ਼ ਦੀ VOTING ਲਗਭਗ ਖਤਮ ਹੋ ਚੁੱਕੀ ਹੈ ਤੇ ਇਹਨਾਂ ਸਾਰੀਆਂ ਸੀਟਾਂ ਦੇ ਉੱਤੇ ਫਿਲਹਾਲ ਜਿਹੜੀ ਹੈ ਉਹ ਚੋਣ ਪ੍ਰਕਿਰਿਆ ਖਤਮ ਹੋ ਚੁੱਕੀ ਹੈ। ਇਸ ਲਈ ਕਿਉਂਕਿ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਜਿਹੜੀ ਹੈ ਖਡੂਰ ਸਾਹਿਬ ਸੀਟ ਤੋਂ ਉਹ ਚੋਣ ਲੜਨਗੇ। NSA ਦੇ ਤਹਿਤ ਜੇਲ੍ਹ 'ਚ ਬੰਦ ਜਿਹੜੇ ਅੰਮ੍ਰਿਤਪਾਲ ਸਿੰਘ ਨੇ ਉਹ ਲੋਕ ਸਭਾ ਚੋਣ ਲੜ ਸਕਦੇ ਨੇ। ਇਸ ਨੂੰ ਜਾਣਨ ਤੋਂ ਬਾਅਦ ਜੇਲ੍ਹ ਦੇ ਵਿੱਚ ਕੋਈ ਕੈਦੀ ਚੋਣਾਂ ਲੜ ਸਕਦਾ ਜਾਂ ਨਹੀਂ, ਇਹਦੇ ਬਾਰੇ ਗੱਲ ਕਰਦੇ ਹਾਂ।
ਮੌਜੂਦਾ ਕਾਨੂੰਨ ਦੇ ਅਨੁਸਾਰ ਜੇਕਰ ਕਿਸੇ ਵਿਅਕਤੀ ਨੂੰ ਦੋਸ਼ੀ ਠਹਿਰਾਇਆ ਜਾਂਦਾ ਹੈ ਜਾਂ ਫਿਰ ਅਦਾਲਤ ਵੱਲੋਂ ਉਸ ਨੂੰ ਘੱਟੋ ਘੱਟ 2 ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਜਾਂਦੀ ਹੈ, ਤਾਂ ਉਹ ਚੋਣਾਂ ਲੜਨ ਦੇ ਲਈ ਜਿਹੜਾ ਯੋਗ ਨਹੀਂ ਹੁੰਦਾ, ਅਯੋਗ ਕਰਾਰ ਦੇ ਦਿੱਤਾ ਜਾਂਦਾ ਹੈ ਅਤੇ ਉਹ ਅਗਲੇ 6 ਸਾਲ ਦੇ ਲਈ ਚੋਣਾਂ ਨਹੀਂ ਲੜ ਸਕਦਾ ਅਤੇ ਉਹ ਇਸ ਦੇ ਉੱਤੇ ਪ੍ਰਤੀਬੰਧ ਲੱਗਿਆ ਰਹਿੰਦਾ। 2 ਸਾਲ ਜਾਂ ਇਸ ਤੋਂ ਜ਼ਿਆਦਾ ਦੀ ਸਜ਼ਾ ਜਿਹੜੇ ਬੰਦੇ ਨੂੰ ਹੋ ਜਾਂਦੀ ਹੈ, ਕੁੱਲ ਮਿਲਾ ਕੇ 8 ਸਾਲ ਤੱਕ ਉਹ ਚੋਣਾਂ ਨਹੀਂ ਲੜ ਸਕਦਾ ਤੇ ਨਾ ਹੀ ਉਹਨਾਂ ਨੂੰ ਚੋਣਾਂ ਲੜਨ ਦੀ ਆਗਿਆ ਹੁੰਦੀ ਹੈ। ਇਸ ਬਾਰੇ ਕਾਨੂੰਨ ਦਾ ਜਿਹੜਾ ਕਾਨੂੰਨ ਦੇ ਵਿੱਚ ਲਿਖਿਆ ਗਿਆ, ਜਿਸ ਦੇ ਵਿੱਚ ਜਨ ਪ੍ਰਤੀਨਿਧੀ ਐਕਟ 1951 ਦੀ ਧਾਰਾ 8(3 ਦੇ ਵਿੱਚ ਇਸ ਬਾਰੇ ਵਿਆਖਿਆ ਕੀਤੀ ਗਈ ਹੈ। ਫਿਰ ਜਿਹੜਾ ਅੰਮ੍ਰਿਤਪਾਲ ਸਿੰਘ ਕਿਵੇਂ ਚੋਣ ਲੜ ਸਕਦਾ ਹੈ ਜਿਹੜਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਖਡੂਰ ਸਾਹਿਬ ਤੋਂ, ਇਸ ਬਾਰੇ ਗੱਲ ਕਰਨ ਦੀ ਜਿਹੜੀ ਕੋਸ਼ਿਸ਼ ਉਹ ਕਰਦੇ ਹਾਂ। ਦੱਸ ਦਈਏ ਕਿ ਸੁਪਰੀਮ ਕੋਰਟ ਨੇ ਜੁਲਾਈ 2012 ਦੇ ਵਿੱਚ ਲੈਂਡਮਾਰਕ ਫੈਸਲਾ ਦਿੰਦਿਆਂ ਹੋਇਆਂ ਕਿਹਾ ਸੀ ਕਿ ਕੋਈ ਵਿਅਕਤੀ ਜੇਲ੍ਹ ਦੇ ਵਿੱਚ ਹੈ ਜਾਂ ਪੁਲਿਸ ਹਿਰਾਸਤ ਵਿੱਚ ਹੈ, ਉਹ ਚੋਣਾਂ ਨਹੀਂ ਲੜ ਸਕਦਾ। ਲੇਕਿਨ ਕੁਝ ਮਹੀਨਿਆਂ ਬਾਅਦ ਹੀ ਸੰਸਦ ਦੇ ਵੱਲੋਂ ਇੱਕ ਬਿੱਲ ਪਾਸ ਕੀਤਾ ਗਿਆ ਸੀ, ਜਿਸ ਦੇ ਵਿੱਚ ਕੁਝ ਸ਼ਰਤਾਂ ਦੇ ਤਹਿਤ ਜੇਲ੍ਹ 'ਚ ਬੰਦ ਕੈਦੀਆਂ ਨੂੰ ਨਾਮਜ਼ਦਗੀ ਕਰਨ ਦਾ ਅਧਿਕਾਰ ਮਿਲ ਗਿਆ ਸੀ। PRS ਦੀ ਰਿਪੋਰਟ ਦੇ ਮੁਤਾਬਕ 2013 ਦੇ ਵਿੱਚ ਬਿੱਲ ਵਿੱਚ ਆਖਿਆ ਗਿਆ ਕਿ ਭਲੇ ਹੀ ਕਿਸੇ ਵਿਅਕਤੀ ਨੂੰ ਪੁਲਿਸ ਹਿਰਾਸਤ ਜਾਂ ਜੇਲ੍ਹ ਦੇ ਵਿੱਚ ਹੋਣ ਦੇ ਕਾਰਨ ਜਿਹੜਾ ਹੈ ਉਹ ਵੋਟ ਪਾਉਣ ਤੋਂ ਰੋਕਿਆ ਜਾ ਸਕਦਾ ਹੈ, ਜਦ ਤੱਕ ਉਸ ਦਾ ਨਾਂ ਜਿਹੜਾ ਹੈ ਮਤਦਾਤਾ ਸੂਚੀ ਦੇ ਵਿੱਚ ਦਰਜ ਹੈ, ਉਹ ਦੇਸ਼ ਦਾ ਇੱਕ ਜਿਹੜਾ ਵੋਟਰ ਹੈ, ਇੱਕ ਵੋਟਰ ਸੂਚੀ 'ਚ ਨਾਂ ਦਰਜ ਹੈ ਤਾਂ ਉਹ ਵੋਟਰ ਰਹੇਗਾ। ਸੌਖੇ ਸ਼ਬਦਾਂ 'ਚ ਕਹੀਏ ਕਿ ਜਿੰਨਾ ਸਮਾਂ ਜਿਹੜਾ ਵਿਅਕਤੀ ਆ ਉਹ ਜੇਕਰ ਉਹਦਾ ਨਾਂ ਵੋਟਰ ਸੂਚੀ ਦੇ ਵਿੱਚ ਦਰਜ ਹੈ ਤਾਂ ਉਹ ਵੋਟ ਚੋਣ ਲੜ ਸਕਦਾ ਹੈ, ਚੋਣ ਦੇ ਲਈ ਜਾ ਸਕਦਾ ਹੈ, ਕਿਉਂਕਿ ਉਹ ਵੋਟਰ ਹੈ। ਇਸ ਕਰਕੇ ਭਾਰਤ ਦਾ ਸੰਵਿਧਾਨ ਉਹਨੂੰ ਇਹ ਹੱਕ ਦਿੰਦਾ ਆ। ਇਸ ਤੋਂ ਇਲਾਵਾ ਜੇਕਰ ਅਧਿਨਿਯਮ ਦੇ ਵਿੱਚ ਜਿਹੜੀ ਗੱਲ ਹੈ ਕਿ ਅਯੋਗ ਦੀ ਜਿਹੜੀ ਪਰਿਭਾਸ਼ਾ ਆ, ਉਹਨੂੰ ਵੀ ਜਿਹੜਾ ਇਸ ਬਿੱਲ ਦੇ ਰਾਹੀਂ ਜਿਹੜਾ ਸੈੱਟ ਕਰ ਦਿੱਤਾ ਗਿਆ ਸੀਗਾ। ਸੋਧ ਦੇ ਵਿੱਚ ਪਹਿਲਾਂ ਜਿਹੜਾ ਯੋਗ ਵਿਅਕਤੀ ਹੈ, ਯੋਗ ਦਾ ਮਤਲਬ ਸ਼ਬਦ ਸਿਰਫ ਸੰਸਦ ਜਾਂ ਰਾਜ ਸਭਾ ਦੇ ਮੈਂਬਰਾਂ ਦੇ ਰੂਪ ਵਿੱਚ ਚੁਣੇ ਜਾਣੇ ਹੋਣ ਦੇ ਲਈ ਜਿਹੜਾ ਯੋਗ ਜਾਂ ਅਯੋਗ ਵਿਅਕਤੀ ਦੀ ਜਿਹੜੀ ਪਰਿਭਾਸ਼ਾ ਤੈਅ ਕੀਤੀ ਗਈ ਸੀ। ਸੋਧ ਤੋਂ ਬਾਅਦ ਇਸ ਪਰਿਭਾਸ਼ਾ ਦੇ ਵਿੱਚ ਇਹ ਗੱਲ ਵੀ ਜੋੜੀ ਗਈ ਕਿ ਅਯੋਗ ਕੁਝ ਤੈਅ ਕੀਤੇ ਗਏ ਵਿਸ਼ੇਸ਼ ਅਪਰਾਧਾਂ ਦੇ ਵਿੱਚ ਦੋਸ਼ ਸਿੱਧ ਹੋ ਜਾਣ ਦੇ ਕਾਰਨ ਹੀ ਹੋਣੀ ਚਾਹੀਦੀ ਹੈ, ਕਿਸੇ ਹੋਰ ਆਧਾਰ ਤੇ ਨਹੀਂ ਕਿਸੇ ਨੂੰ ਅਯੋਗ ਠਹਿਰਾਇਆ ਜਾ ਸਕਦਾ। ਜਨ ਪ੍ਰਤੀਨਿਧੀ ਐਕਟ ਜਿਹੜਾ 1950 ਦੀ ਧਾਰਾ 16 ਦੇ ਵਿੱਚ ਪਰਿਸਥਿਤੀਆਂ ਦਾ ਜ਼ਿਕਰ ਹੈ, ਜਿਸ ਦੇ ਵਿੱਚ ਕਿਸੇ ਵਿਅਕਤੀ ਦਾ ਨਾਮ ਜੇਕਰ ਵੋਟਰ ਸੂਚੀ ਤੋਂ ਹਟਾਇਆ ਗਿਆ ਤਾਂ ਉਹ ਜਿਹੜਾ ਉਹ ਵੋਟਰ ਨਹੀਂ ਤਾਂ ਉਹ ਜੇਲ੍ਹ ਦੇ ਵਿੱਚੋਂ ਜਾਂ ਕਿਤੋਂ ਵੀ ਵੋਟ ਨਹੀਂ ਲੜ ਸਕਦਾ। ਲੋਕ ਪ੍ਰਤੀਨਿਧੀ ਐਕਟ ਯਾਨੀ ਕਿ ਜਨ ਪ੍ਰਤੀਨਿਧੀ ਐਕਟ 1951 ਦੀ ਧਾਰਾ 62(5) ਦੇ ਮੁਤਾਬਕ ਜੋ ਵਿਅਕਤੀ ਜੇਲ੍ਹ ਦੇ ਵਿੱਚ ਬੰਦ ਹੈ ਜਾਂ ਪੁਲਿਸ ਦੀ ਕਾਨੂੰਨੀ ਹਿਰਾਸਤ ਦੇ ਵਿੱਚ ਆ, ਉਹ ਵਿਅਕਤੀ ਵੀ ਚੋਣਾਂ ਦੇ ਲਈ ਆਪਣਾ ਮਤਦਾਨ ਨਹੀਂ ਕਰ ਸਕਦਾ। ਹਾਲਾਂਕਿ ਜਿਹੜੇ ਚੋਣ ਸੰਚਾਲਨ ਨਿਯਮ 1961 ਦੀ ਧਾਰਾ 18 ਕਹਿੰਦੀ ਹੈ ਕਿ ਜੋ ਵਿਅਕਤੀ ਨਜ਼ਰਬੰਦ ਹੈ ਜਾਂ ਪ੍ਰਾਈਵੇਟ ਡਿਟੈਂਸ਼ਨ ਦੇ ਵਿੱਚ ਆ, ਉਹ ਪੋਸਟਲ ਬੈਲਟ ਪੇਪਰ ਦੇ ਰਾਹੀਂ ਮਤਦਾਨ ਕਰ ਸਕਦਾ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ, ਅੰਮ੍ਰਿਤਪਾਲ ਕਾਨੂੰਨੀ ਤੌਰ ਦੇ ਉੱਤੇ ਜੇਲ੍ਹ ਚੋਂ ਨਾਮਜ਼ਦਗੀ ਕੀਤੀ ਜਾ ਸਕਦੀ ਹੈ। ਪਰ ਜੇਕਰ ਜੇਲ੍ਹ ਦੇ ਵਿੱਚੋਂ ਨਾਮਜ਼ਦਗੀ ਹੋ ਸਕਦੀ ਹੈ, ਤਾਂ ਫਿਰ ਇਹ ਕਿਹਾ ਜਾਂਦਾ ਕਿ ਇਸ ਦੇ ਲਈ ਇੱਕ ਅੜਚਨ ਹੋਰ ਹੈ ਕਿ ਅਦਾਲਤ ਤੋਂ ਮਨਜ਼ੂਰੀ ਲੈਣੀ ਪੈਣੀ ਹੈ। ਅਦਾਲਤ ਮਨਜ਼ੂਰੀ ਦਿੰਦੀ ਹੈ ਕਿ ਨਹੀਂ ਦਿੰਦੀ? ਤੇ ਇਹ ਵੀ ਗੱਲ ਵੇਖਣ ਵਾਲੀ ਹੈ ਕਿ ਕੀ ਭਾਰਤ ਦੀਆਂ ਏਜੰਸੀਆਂ ਅਤੇ ਭਾਰਤੀ ਜਾਂ ਪੰਜਾਬ ਪੁਲਿਸ ਜਿਹੜੀ ਹੈ ਇੰਨਾ ਫੈਸਿਲਿਟੇਟ ਕਰਦੀ ਹੈ। ਜੇਕਰ ਅੰਮ੍ਰਿਤਪਾਲ ਨੂੰ ਫੈਸਿਲਿਟੇਟ ਕੀਤਾ ਜਾਂਦਾ ਆ ਸਟੇਟ ਦੇ ਵੱਲੋਂ ਜਾਂ ਚੋਣ ਆਯੋਗ ਦੇ ਵੱਲੋਂ, ਤਾਂ ਇਸ ਤੋਂ ਸਾਫ਼ ਇਹ ਗੱਲ ਝਲਕਣੀ ਹੈ, ਜੋ ਗੱਲ ਵਿਰਸਾ ਸਿੰਘ ਵਲਟੋਹਾ RSS ਨਾਲ ਜੋੜ ਕੇ ਕਹਿ ਰਹੇ ਨੇ, ਉਹਦਾ ਪ੍ਰਭਾਵ ਪੈ ਸਕਦਾ ਹੈ ਕਿ ਇਦਾਂ ਹੋਇਆ ਹੋ ਸਕਦਾ ਹੈ, ਕਿਉਂਕਿ ਭਾਜਪਾ ਤਾਂ ਕਾਂਗਰਸ ਦੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਰੱਦ ਕਰਾ ਰਹੀ ਹੈ, ਕਿਸੇ ਤੋਂ ਟਿਕਟ ਵਾਪਸ ਕਰਾ ਰਹੀ ਹੈ ਦਬਾਅ ਪਾ ਕੇ, ਕਿਸੇ ਦਾ ਜਿਹੜਾ ਉਹ ਨਾਮਜ਼ਦਗੀ ਪੱਤਰ ਰੱਦ ਕਰਾ, ਇੱਥੋਂ ਤੱਕ ਕਿ ਲਾਲੂ ਪ੍ਰਸਾਦ ਯਾਦਵ ਦੀ ਧੀ ਜਿਹੜੀ ਹੈ ਰੋਹਿਣੀ ਆਚਾਰੀਆ, ਉਹਦਾ ਨਾਮਜ਼ਦਗੀ ਪੱਤਰ ਰੱਦ ਕਰਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਤਾਂ ਫਿਰ ਅੰਮ੍ਰਿਤਪਾਲ ਦਾ ਨਾਮਜ਼ਦਗੀ ਪੱਤਰ ਕਿਵੇਂ ਦਾਖਲ ਹੋ ਸਕਦਾ, ਜਿਹੜਾ ਵਿਅਕਤੀ ਭਾਰਤ ਦੀ ਪ੍ਰਭੂਸੱਤਾ ਤੇ ਅਖੰਡਤਾ ਦੇ ਲਈ ਐਡਾ ਵੱਡਾ ਖਤਰਾ ਹੋਵੇ? ਇਹ ਇੱਕ ਵੱਡਾ ਪ੍ਰਸ਼ਨ ਹੈ। ਇਹਨਾਂ ਪ੍ਰਸ਼ਨਾਂ ਦੇ ਜਿਹੜੇ ਉੱਤਰ ਮੈਂ ਤੁਹਾਨੂੰ ਤਲਾਸ਼ਣ ਦੀ ਕੋਸ਼ਿਸ਼ ਕੀਤੀ ਹੈ ਵਿਰਸਾ ਸਿੰਘ ਵਲਟੋਹਾ ਦੇ ਰਾਹੀਂ, ਕਿਉਂਕਿ ਵਿਰਸਾ ਸਿੰਘ ਵਲਟੋਹਾ ਇਸ ਸਮੇਂ ਅੰਮ੍ਰਿਤਪਾਲ ਦੇ ਖਿਲਾਫ ਚੋਣ ਲੜ ਰਹੇ ਨੇ। ਉਹਨਾਂ ਦੇ ਵੱਲੋਂ ਬੜਾ ਗੱਜ ਕੇ ਇਹ ਇਲਜ਼ਾਮ ਲਾਏ ਗਏ ਹੈ। ਇਹਨਾਂ ਇਲਜ਼ਾਮਾਂ ਦਾ ਜਵਾਬ ਅੰਮ੍ਰਿਤਪਾਲ ਦੇ ਧੜੇ ਨੂੰ ਦੇਣਾ ਚਾਹੀਦਾ ਹੈ। ਜਿਹੜੇ ਸਵਾਲ ਉਹਨਾਂ ਨੇ ਖੜੇ ਕੀਤੇ ਨੇ, ਇਹ ਸਵਾਲ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ ਤੇ ਜਵਾਬ ਦੀ ਮੰਗ ਕਰਦੇ ਨੇ, ਤਾਂ ਜੋ ਪੰਥਕ ਹਲਕਿਆਂ ਦੇ ਅੰਦਰ ਸਿੱਖ ਸੰਗਤ ਤੇ ਆਮ ਵੋਟਰਾਂ ਨੂੰ ਇਸ ਗੱਲ ਦੀ ਕਲੈਰਿਟੀ ਹੋ ਜਾਵੇ ਕਿ ਅਸੀਂ ਜੇ ਕਿਸੇ ਨੂੰ ਚੁਣਨ ਲੱਗੇ ਆ ਤਾਂ ਭਾਈ ਉਹ ਬੰਦਾ ਸਹੀ ਹੈ, ਉਹਦਾ RSS ਨਾਲ ਕੋਈ ਸਬੰਧ ਨਹੀਂ, ਉਹ ਆਪਣੀ ਪ੍ਰਕਿਰਿਆ ਨਾਲ ਹੈ ਤੇ ਉਹਨੇ ਜਿਹੜਾ ਚੋਣ ਅਮਲ 'ਚ ਆ ਕੇ ਭਾਰਤ ਦੇ ਸੰਵਿਧਾਨ ਨੂੰ ਮੰਨਣ ਦਾ ਫੈਸਲਾ ਕਰ ਲਿਆ, ਜਿਹੜੀਆਂ ਗੱਲਾਂ ਪਹਿਲਾਂ ਕਰਦਾ ਸੀ ਉਹ ਨਹੀਂ। ਅੰਮ੍ਰਿਤਪਾਲ ਬਾਰੇ ਤਾਂ ਵਲਟੋਹਾ ਸਿੰਘ ਇੱਥੋਂ ਕਹਿ ਗਏ ਵੀ ਉਹਨਾਂ ਦੀਆਂ ਜਿਹੜੀਆਂ ਕਥਿਤ ਬੀਬੀਆਂ ਦੇ ਨਾਲ ਗੱਲਾਂ ਨੇਗੀਆਂ ਤੇ ਉਹ ਉਹਨਾਂ ਦੇ ਕਿਰਦਾਰ ਨੂੰ ਜਿਹੜਾ ਉਹ ਸ਼ੱਕੀ ਬਣਾ ਦਿੰਦੀਆਂ ਨੇ ਕਿ ਕਿਸ ਤਰ੍ਹਾਂ ਉਹਨਾਂ ਦੇ ਕਿਰਦਾਰ ਤੇ ਉਂਗਲੀ ਚੁੱਕੀ ਆ। ਹਾਲਾਂਕਿ ਮੈਂ ਨਿੱਜੀ ਗੱਲਾਂ 'ਚ ਜਾਣਾ ਪਸੰਦ ਨਹੀਂ ਕਰਦਾ। ਤੁਹਾਨੂੰ ਕੀ ਲੱਗਦਾ ਕਿ ਕਿਸ ਤਰ੍ਹਾਂ ਦਾ ਜੋ ਵਿਰਸਾ ਸਿੰਘ ਵਲਟੋਹਾ ਨੇ ਸਵਾਲ ਉਠਾਏ ਨੇ, ਉਹਨਾਂ ਦਾ ਕੀ ਉੱਤਰ ਹੋ ਸਕਦਾ ਹੈ, ਕੀ ਡਿਬੇਟ ਕਰਨੀ ਚਾਹੀਦੀ ਹੈ, ਨਹੀਂ ਕਰਨੀ ਚਾਹੀਦੀ? ਮੈਂ ਉਹਨਾਂ ਸੱਜਣਾਂ ਨੂੰ ਬੇਨਤੀ ਕਰਾਂਗਾ ਕਿ ਜਿਹੜੇ ਆਪਣੀ ਗੱਲ ਜ਼ਰੂਰ ਰੱਖਣ, ਪਰ ਜਿਹੜੇ ਸਿਰਫ ਗਾਲਾਂ ਕੱਢਣ ਲਈ ਆਉਂਦੇ ਆ ਉਹ ਮਾਫ ਕਰਨ, ਉਹ ਆਪਣੇ ਗਾਲਾਂ ਆਪਣੇ ਕੋਲ ਰੱਖਣ, ਕਿਉਂਕਿ ਤੁਹਾਡੇ ਘਰ ਦੇ ਵਿੱਚ ਵੀ ਧੀ ਭੈਣ ਹੈ ਤੇ ਉਹ ਬਰਾਬਰ ਬਰਾਬਰ ਹੀ ਹੁੰਦੀਆਂ ਨੇ। ਤੇ ਇਸ ਕਰਕੇ ਮੈਨੂੰ ਜਾਂ ਵਿਰਸਾ ਸਿੰਘ ਵਲਟੋਹਾ ਨੂੰ ਗਾਲਾਂ ਕੱਢਣ ਤੋਂ ਪਹਿਲਾਂ ਆਪਣੇ ਘਰ ਵੱਲ ਝਾਤੀ ਜ਼ਰੂਰ ਮਾਰ ਲੈਣਾ। ਇਹ ਸਵਾਲ ਨੇ, ਇਹ ਸਵਾਲ ਮੰਗ ਕਰਦੇ ਨੇ ਤੇ ਹਮੇਸ਼ਾ ਜਿਹੜੇ ਸਵਾਲਾਂ ਦੇ ਜਵਾਬ ਨੇ ਉਹ ਦੇਣੇ ਪੈਣੇ ਨੇ, ਕਿਉਂਕਿ ਇਹ ਬਹੁਤ ਗੰਭੀਰ ਸਵਾਲ ਨੇ।